ਪਹਿਲਾਂ live ਬੰਦ ਕਰਨਾ ਪਿਆ ਸੀ, ਸੋ ਦਰਸ਼ਨ ਕਰੋ ਜੀ live ਨਗਰ ਕੀਰਤਨ ਦੇ ਜੀ।
ਉਹ ਵੇਲਾ ਹੈ, ਉਹ ਸਮਾਂ
ਸਹੇੜੀ ਤੋਂ ਮਹਾਨ ਨਗਰ ਕੀਰਤਨ ਚੱਲ ਪਿਆ ਜੀ।
ਔਰ ਸਮਾਂ ਸਾਧ ਜੀ, ਉਸ ਰਾਹ ਇਸ ਰਾਹ ਤੇ ਜਿਹੜੇ ਨੂੰ ਆਪਾਂ ਜਾ ਰਹੇ ਹਾਂ, ਸਾਹਿਬਜ਼ਾਦਿਆਂ ਦੇ ਲੰਗਰ
ਸੋ ਤੁਹਾਨੂੰ live ਦਰਸ਼ਨ ਕਰਵਾ ਰਹੇ ਹਾਂ ਇਸ ਨਗਰ ਕੀਰਤਨ ਦੇ।
ਸੋ ਉਸ ਸਮਾਂ ਤੇ ਕਰਾਇਆ ਜਾ ਰਿਹਾ ਹੈ। ਇਹ ਕਿਹੋ ਜਿਹੇ ਦਿਨ ਚੱਲਦੇ ਨੇ, ਆਪ ਜੀ ਨੇ ਸਤਿਪੁਰਸ਼ਾਂ ਦਾ ਇਤਿਹਾਸ ਸੁਣਿਆ।
ਦਰਸ਼ਨ ਕਰੋ ਜੀ, live ਦਰਸ਼ਨ ਹੈ ਜੀ ਮਹਾਨ ਨਗਰ ਕੀਰਤਨ ਦੇ। ਪਹਿਲਾਂ ਆਪਾਂ ਡਿਸਕਨੈਕਟਡ ਹੋ ਗਏ ਸੀ ਤੇ ਹੁਣ ਦੁਬਾਰੇ ਫੇਰ ਤੋਂ ਜੁੜੇ ਆ live ਨਗਰ ਕੀਰਤਨ ਦੇ ਵਿੱਚ।
ਕਿਤਨੇ ਦਿਨਾਂ ਤੋਂ ਆਪ ਜੀ ਮਹਾਂਪੁਰਖਾਂ ਦੇ ਕੋਲੋਂ ਇਤਿਹਾਸ ਸਰਵਣ ਕਰਦੇ ਆ ਰਹੇ ਹੋ।
ਸੋ live ਨਗਰ ਕੀਰਤਨ ਹੈ ਜੀ।
ਉਹ ਰਾਤ ਸਵਾ ਸਦਾ ਚੇਤੇ ਆਉਂਦੀ ਹੈ।
ਸੋ ਸੰਗਤ
ਉਹ ਦਿਨਾਂ ਦਾ ਸਾਧ ਸੰਗਤ ਜੀ ਖਿਆਲ ਆ ਜਾਂਦਾ ਕਿਵੇਂ ਸਤਿਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਦੇ ਨਾਲ ਇਹ ਭਾਣਾ ਵਰਤਿਆ, ਭਾਣਾ ਸਾਹਿਬ ਨੇ ਕੈਸਾ ਵਰਤਿਆ, ਕਿਹਦਾ ਜੀ ਕਰਦਾ ਘੜਿਆ,
ਦਰਸ਼ਨ ਕਰੋ ਜੀ, live ਦਰਸ਼ਨ ਕਰੋ ਜੀ।
ਕਿਹਦਾ ਸਾਧ ਸੰਗਤ ਜੀ ਸੁੱਖਾਂ ਦੇ ਵਿੱਚੋਂ ਪਰੇ ਹੋਣ ਨੂੰ ਜੀ ਕਰਦਾ, ਸੁੱਖ ਤਿਆਗਣ ਨੂੰ ਕਿਹਦਾ ਜੀ ਕਰਦਾ ਹੈ। ਪੈਸਾ ਜਿਤਨਾ ਰਾਜਾ ਫਰੀਦ ਜੀ ਨੇ ਸਰਵਣ ਕੀਤਾ, ਪਹਿਲੇ ਮਹੀਨੇ ਅਨੰਦਪੁਰ ਦੀ ਧਰਤੀ ਦੇ ਵਿੱਚ ਘੇਰਾ ਤੋੜਨਾ ਚਾਰੇ ਪਾਸੇ ਤੋਂ ਲੈ ਕੇ ਹੈ,
ਸੋ live ਦਰਸ਼ਨ ਕਰਵਾ ਰਿਹਾ ਤੁਹਾਨੂੰ ਨਗਰ ਕੀਰਤਨ ਦੇ। ਪੰਜ ਪਿਆਰੇ ਸਾਹਿਬਾਨ ਦਰਸ਼ਨ ਕਰੋ ਜੀ, ਪੰਜ ਪਿਆਰੇ ਸਾਹਿਬਾਨ
ਸਾਰੇ ਪਾਸੇ ਘੇਰਾਬੰਦੀ ਹੋਈ ਹੈ।
ਦਰਸ਼ਨ ਕਰੋ ਜੀ, ਪੰਜ ਪਿਆਰੇ ਸਾਹਿਬਾਨ live।
ਬਾਹਰ ਰਸਤੇ ਰਸਤਾ ਲੰਘਣ ਹੁੰਦਾ ਹੈ।
ਦੁਬਾਰਾ ਫੇਰ ਤੋਂ
ਮੁਗਲਾਂ ਵਾਸੀ ਬਾਣੀ ਦੇ ਸਾਧ ਸੰਗਤ ਦੀ ਸਭਾ ਹੋਇਆ ਸੁੱਖ ਦੇ
ਆਪਾਂ ਜੁੜੇ ਹਾਂ ਇਸ ਮਹਾਨ ਨਗਰ ਕੀਰਤਨ ਤੇ।
ਪਾਣੀ ਲੈਣਾ, ਰੱਸੀ ਲਾਈ ਵੀ ਹੈ।
ਦਰਸ਼ਨ ਕਰੋ ਜੀ।
ਸਤਿਗੁਰੂ ਅਰਜਨ ਪਾਤਸ਼ਾਹ ਜੀ ਦਾ ਸਾਥ ਨਹੀਂ ਛੱਡਦੇ,
ਮੱਥਾ ਟੇਕ ਤੂੰ ਪਹਿਲਾਂ।
ਕਿਉਂਕਿ ਮਹਾਰਾਜ ਕਹਿੰਦੇ ਨੇ ਹੁਕਮੈ ਆਦ ਰਹਿਤ ਚਾਹੇ ਜੀ ਹੋਵੇ ਭਗਤ ਪਰੀ ਸਭ ਹੀ ਸਭ ਛਾੜਤ ਕੂੜ ਆਵਤ ਮੇਰੇ।
ਠੀਕ ਹੈ, ਉੱਥੇ ਹੋਵੇ।
ਸੋ ਮਹਾਨ ਨਗਰ ਕੀਰਤਨ ਦੇ live ਦਰਸ਼ਨ ਕਰਵਾ ਰਹੇ ਹਾਂ ਜੀ ਤੁਹਾਨੂੰ।
ਜਦੋਂ ਦੁੱਖਾਂ ਦੇ ਵਿੱਚ ਸਤਿਗੁਰੂ ਸਾਹਿਬ ਆਉਂਦਾ ਆਪਣੇ ਵੀ ਸਾਥ ਛੱਡ ਜਾਂਦੇ ਨੇ।
ਪੰਜ ਪਿਆਰੇ ਸਾਹਿਬਾਨ, ਪਿੱਛੇ ਗੁਰੂ ਮਹਾਰਾਜ ਦੀ ਸਵਾਰੀ ਆ ਰਹੀ ਹੈ।
ਉਹ ਸਮਾਂ ਆਇਆ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਦੁੱਖਾਂ ਦੇ ਸਮਾਂ ਜਦੋਂ ਭੁੱਖ ਦੇ ਸਤਾਰੇ ਹੋਏ,
ਸੋ ਦਰਸ਼ਨ ਕਰੋ ਜੀ, live ਹੈ ਜੀ, ਫੇਰ ਤੋਂ ਜੁੜੇ ਹਾਂ, ਸਿੱਧੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ live.
ਮਾਰ ਮਾਰ ਜਿਹੜੇ ਸਦਾ ਸਾਧ ਸੰਗਤ ਜੀ ਸਤਿਗੁਰੂ ਪਾਤਸ਼ਾਹ ਜੀ ਦੇ ਨਾਲ ਪ੍ਰਸ਼ਾਦੇ ਬਾਅਦ ਪੈਂਦੇ ਸੀ, ਉਹ ਵੀ ਸਾਰੇ ਸਤਿਗੁਰੂ ਦੁੱਖਾਂ ਦਾ ਸਮਾਂ ਬੜਾ ਭਿਆਨਕ ਹੁੰਦਾ ਸੀ।
ਸੋ ਸੰਗਤ ਜੀ live ਜੁੜੋ।
ਉਹ ਵੀ ਵਾਹਿਗੁਰੂ ਪਾਤਸ਼ਾਹ
live ਜੁੜੇ ਰਹਾਂਗੇ ਅੱਜ ਆਪਾਂ ਨਗਰ ਕੀਰਤਨ ਦੇ ਨਾਲ। ਜਿੱਥੇ ਤੱਕ ਨਗਰ ਕੀਰਤਨ ਜਾਊਗਾ, ਆਪਾਂ ਨਾਲ ਨਾਲ ਅੱਜ। ਇਹ ਆਪਣਾ ਰਾਜ ਸਟੂਡੀਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਫੋਨ ਨਿਕਲ ਕੇ ਤੈਨੂੰ ਕਰਨਾ। ਲਓ ਜੀ,
ਤੇਰੇ ਕੋਲ ਆ ਫੋਨ, ਆਪਣਾ ਕੋਲ ਰੱਖ।
ਲਓ, live ਦਰਸ਼ਨ ਕਰਾ ਰਹੇ ਜੀ ਤੁਹਾਨੂੰ ਸਾਧ ਸੰਗਤ ਜੀ। ਤੇ ਦਰਸ਼ਨ ਕਰੋ ਜੀ ਗੁਰੂ ਮਹਾਰਾਜ ਦੀ ਸਵਾਰੀ।
ਸਾਨੂੰ ਬੱਸੀ ਕੋਲ ਮੈਨੇ ਰਾਤ ਨੂੰ।
ਨਗਰ ਕੀਰਤਨ ਪਿੰਡ ਸਹੇੜੀ ਤੋਂ live ਹੈ ਜੀ। ਦਰਸ਼ਨ ਕਰੋ ਜੀ ਗੁਰੂ ਮਹਾਰਾਜ ਦੀ ਸਵਾਰੀ ਦੇ। ਸੋ ਜੋ ਵੀ ਦੂਰੋਂ ਨੇੜਿਓਂ ਦੇਖ ਰਹੇ ਆ, ਜੋ ਦਰਸ਼ਨ ਤੋਂ ਦੂਰ ਹੈ ਜੇ, ਉਹਨਾਂ ਨੂੰ ਵੀਡੀਓ ਸ਼ੇਅਰ ਕਰੋ, live ਦਾ ਲਿੰਕ ਅੱਗੇ ਭੇਜ ਦਿਓ ਤਾਂ ਜੋ ਉਹ ਵੀ ਸਿੱਧੇ ਦਰਸ਼ਨ ਕਰ ਸਕਣ। ਸਾਧ ਸੰਗਤ ਜੀ, ਫਾਇਦਾ ਉਠਾਓ ਸਿੱਧਾ, ਦੂਰੋਂ ਨੇੜੇ ਜਿੰਨੇ ਬੰਦੇ ਉਹਨਾਂ ਨੂੰ, ਕਈ ਲੋਕ ਬਾਹਰੋਂ ਵੀ ਦੇਖ ਰਹੇ ਹੋਣਗੇ। ਸੋ ਜੋ ਉੱਥੇ ਆ ਨਹੀਂ ਸਕੇ, ਉਹ ਸਿੱਧੇ ਦਰਸ਼ਨ ਕਰਨ ਜੀ। live ਦਰਸ਼ਨ ਕਰਵਾ ਰਹੇ ਹਾਂ ਜੀ ਅੱਜ। ਸੋ ਆਪਣੇ ਚੈਨਲ ਤੋਂ live ਹੈ ਜੀ। ਸੋ Gillalliance ਚੈਨਲ ਦਾ ਨਾਮ ਹੈ। ਚੈਨਲ ਤੇ ਜਾ ਕੇ ਉਹ live ਨਗਰ ਕੀਰਤਨ ਦੇ ਦਰਸ਼ਨ ਕਰ ਸਕਦੇ ਆ ਜੀ। ਸੋ live ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਵਾ ਰਹੇ ਹਾਂ ਜੀ ਆਪਾਂ ਅੱਜ। ਸਾਰੀ ਸਾਧ ਸੰਗਤ ਜਿਹੜੀ ਕਿ ਦੂਰੋਂ ਨੇੜਿਓਂ, ਦਰਸ਼ਨ ਕਰੋ ਜੀ ਪੰਜ ਪਿਆਰੇ ਸਾਹਿਬਾਨ ਦੇ। ਸੋ ਪੰਜ ਪਿਆਰੇ ਸਾਹਿਬਾਨ, ਦਰਸ਼ਨ ਕਰੋ ਜੀ। ਸੋ ਪੰਜ ਪਿਆਰੇ ਸਾਹਿਬਾਨ ਹੈ ਜੀ। ਜੁੜ ਜਾਓ ਜੀ ਸਾਧ ਸਾਧ ਸੰਗਤ। ਜਿਨ੍ਹਾਂ ਦੇ ਰਿਸ਼ਤੇਦਾਰ ਦੂਰ ਹੈ, ਜੋ ਅੱਜ ਨਹੀਂ ਆ ਸਕੇ, ਉਹ ਆਪਣਾ ਇਹ ਲਿੰਕ ਅੱਗੇ ਭੇਜ ਕੇ ਸਿੱਧੇ ਉਹਨਾਂ ਨੂੰ ਦਰਸ਼ਨ ਕਰਵਾ ਸਕਦੇ ਆ ਜੀ, ਬਿਲਕੁਲ live. ਸੋ live ਦਰਸ਼ਨਾਂ ਦੇ ਲਈ ਤਾਂ ਸਾਡਾ Gillalliance ਚੈਨਲ ਨਾਲ ਤੁਸੀਂ ਲਿੰਕ ਅੱਗੇ ਭੇਜ ਸਕਦੇ ਹੋ ਜਾਂ ਉਹਨਾਂ ਨੂੰ YouTube ਨੂੰ ਤੇ Gillalliance ਇਕੱਠਾ ਪਾ ਕੇ ਸਰਚ ਕਰ ਸਕਦੇ ਆ ਜੀ। ਸੋ ਦਰਸ਼ਨ ਕਰੋ ਜੀ ਪੰਜ ਪਿਆਰੇ ਸਾਹਿਬਾਨ। ਪੰਜ ਪਿਆਰੇ ਸਾਹਿਬਾਨ ਜੁੜੇ ਹੋਏ ਨੇ। ਗੁਰੂ ਮਹਾਰਾਜ ਦੀ ਸਵਾਰੀ live live.
live ਹੈ ਜੀ, live. ਨਾਲ ਦੀ ਨਾਲ ਗੁਰੂ ਦੇ ਲੰਗਰ ਵੀ ਵਰਤ ਰਹੇ ਆ ਪੂਰੇ। ਸੋ ਨਾਲ ਦੀ ਨਾਲ ਆਪਾਂ ਤੁਹਾਨੂੰ live ਦਰਸ਼ਨ ਕਰਵਾ ਰਹੇ ਹਾਂ। ਸੰਗਤ ਬਹੁਤ ਦੂਰੋਂ ਦੂਰੋਂ ਆ ਕੇ ਜੁੜੀ ਹੋਈ ਹੈ। ਦਰਸ਼ਨ ਕਰੋ ਜੀ live ਸਾਧ ਸੰਗਤ ਜੀ। live ਹੈ ਜੀ, live, ਬਿਲਕੁਲ ਸਿੱਧਾ live ਦਰਸ਼ਨ ਕਰੋ ਜੀ। ਸੋ ਪੰਜ ਪਿਆਰੇ ਸਹਿਬਾਨ ਤੇ ਪਿੱਛੇ ਗੁਰੂ ਮਹਾਰਾਜ ਦੀ ਸਵਾਰੀ ਹੈ ਜੀ। ਬਿਲਕੁਲ ਤੁਹਾਨੂੰ ਕੋਲੋਂ ਦਰਸ਼ਨ ਕਰਵਾਵਾਂਗੇ ਜੀ। ਦਰਸ਼ਨ ਕਰੋ ਜੀ live ਸਿੱਧੇ। ਸੋ ਆਪਣੇ ਚੈਨਲ ਤੇ live ਹੈ ਜੀ ਸਾਰਾ। ਪੰਜ ਪਿਆਰੇ ਸਾਹਿਬਾਨ। ਸੋ ਸਿੱਧੇ ਤੁਹਾਨੂੰ ਦਰਸ਼ਨ ਕਰਵਾਏ ਜਾ ਰਹੇ ਜੀ। ਪੰਜ ਪਿਆਰੇ ਸਾਹਿਬਾਨ, ਅਰਦਾਸ ਹੋ ਰਹੀ ਹੈ ਨਾਲ ਦੀ ਨਾਲ। live ਹੈ ਜੀ, live ਆਪਣੇ ਸਿੱਧੇ ਚੈਨਲ ਤੋਂ Gillalliance ਤੇ ਜੀ, Gillalliance channel ਹੈ ਜੀ, ਤੇ ਸਿੱਧੇ ਕੋਲੋਂ ਦੀ ਦਰਸ਼ਨ ਕਰੋ ਜੀ।
ਆਗੇ ਸੱਚੇ ਪਾਤਸ਼ਾਹ
ਗੁਰੂ ਮਹਾਰਾਜ ਦੀ ਪਾਲਕੀ ਹੈ ਜੀ।
ਇਹ ਵਾਰਾ
ਦਰਸ਼ਨ ਕਰੋ ਜੀ live. ਸੋ live ਦਰਸ਼ਨ ਹੋ ਰਹੇ ਜੀ। live ਦਰਸ਼ਨ ਕਰੋ ਜੀ ਗੁਰੂ ਮਹਾਰਾਜ ਦੀ ਸਵਾਰੀ ਦੇ। ਸੋ ਸਭ ਨਤਮਸਤਕ ਹੋ ਰਹੇ ਆ ਜੀ। ਪੂਰਾ live ਅਪਡੇਟ ਕਰਦੇ ਹੋਏ। ਠੀਕ ਠਾਕ ਹੋ ਜੀ? live ਹੋ ਰਿਹਾ YouTube ਤੇ ਸਿੱਧਾ live।
ਕੋਈ
live ਚੱਲ ਰਿਹਾ ਜੀ, ਕਰੋ ਜੀ ਦਰਸ਼ਨ। ਦਰਸ਼ਨ ਕਰੋ ਜੀ live, ਦਰਸ਼ਨ ਕਰੋ ਜੀ live. ਨਗਰ ਕੀਰਤਨ ਬਿਲਕੁਲ live ਤੁਹਾਨੂੰ ਦਿਖਾ ਰਹੇ ਹਾਂ ਜੀ। ਸਹੇੜੀ ਦਾ ਮਹਾਨ ਨਗਰ ਕੀਰਤਨ ਹੈ, ਜੋ ਪ੍ਰਤੀਕ ਹੈ ਸ਼ਹਾਦਤ ਦਾ। ਇਹ ਉਹ ਇਹ ਉਹ ਰੱਥ ਹੈ ਇਹ ਪ੍ਰਤੀਕ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਣਾ ਸੀ ਤਾਂ ਰੱਥ ਦੀ ਸੇਵਾ ਪਿੰਡ ਨਥਮਲਪੁਰ ਤੋਂ ਹੋਈ ਸੀ। ਪਿੰਡ ਨਥਮਲਪੁਰ ਤੋਂ ਰੱਥ ਦੀ ਸੇਵਾ ਹੋਈ ਸੀਗੀ। ਸੋ ਉਸੇ ਤਰੀਕੇ ਦੇ ਨਾਲ ਉਸੇ ਸੇਵਾ ਨੂੰ ਅੱਜ ਵੀ ਦਰਸਾਇਆ ਜਾਂਦਾ ਹੈ। ਉਹ ਸੇਵਾ ਅੱਜ ਵੀ ਜਾਰੀ ਹੈ ਉਸੇ ਤਰੀਕੇ ਨਾਲ, ਜਿਵੇਂ ਰੱਥ ਦੀ ਸੇਵਾ ਕੀਤੀ ਸੀਗੀ ਜਦੋਂ ਸਾਹਿਬਜ਼ਾਦਿਆਂ ਨੂੰ ਲੈ ਕੇ ਗਏ ਸੀ ਉੱਥੇ। ਸੋ ਅੱਜ ਵੀ ਅੱਜ ਵੀ ਉਹ ਸੇਵਾ ਉਸੇ ਤਰ੍ਹਾਂ, ਸੇਵਾ ਨੂੰ ਮੁੱਖ ਰੱਖਦੇ ਹੋਏ ਅੱਜ ਵੀ ਉਸੇ ਤਰੀਕੇ ਨਾਲ ਜਦੋਂ ਨਗਰ ਕੀਰਤਨ ਚੱਲਦਾ ਤੇ ਸੇਵਾ ਉਸੇ ਤਰੀਕੇ ਨਾਲ ਕੀਤੀ ਜਾਂਦੀ ਹੈ ਅੱਜ ਵੀ। ਅੱਜ ਵੀ ਦੇਖ ਸਕਦੇ ਹੋ ਤੁਸੀਂ, ਉਹੀ ਪਰਿਵਾਰ ਉਸੇ ਤਰ੍ਹਾਂ ਸੇਵਾ ਕਰਦਾ ਅੱਜ ਵੀ।
ਸਤਿਗੁਰ ਸੱਚੇ ਪਾਤਸ਼ਾਹ ਜੀ ਕਦੇ ਕੰਧ ਤੇ ਹੱਥ ਮਾਰ ਕੇ ਕਹਿੰਦੇ ਹੋਣੇ
ਅੱਜ ਵੀ ਸੇਵਾ ਉਸੇ ਤਰੀਕੇ ਨਾਲ ਚੱਲ ਰਹੀ ਹੈ ਜੀ,
ਸੇਵਾ ਕਹਿੰਦੇ ਵੀ ਸਮਾਂ ਆਵੇਗਾ ਲੇਖੇ ਚ ਲਾ ਲਾਂਗੇ,
ਜਿਸ ਤਰ੍ਹਾਂ ਪਹਿਲਾਂ ਕੀਤੀ ਸੀਗੀ।
ਜਦੋਂ ਸਮਾਂ ਆਵੇਗਾ ਲੇਖੇ ਚ ਲਾ ਲਾਂਗੇ।
ਸੋ ਉਸੇ ਸੇਵਾ ਨੂੰ ਮੁੱਖ ਰੱਖਦੇ ਹੋਏ
ਪਰ ਸਾਧ ਸੰਗਤ ਜਦੋਂ ਆਹ ਦੇਖਣ ਦਾ ਸਮਾਂ ਆਇਆ, ਜਦੋਂ ਨਦ ਨੂੰ ਧਰਤੀ ਨੂੰ ਘੇਰਾ ਪੈ ਗਿਆ, ਚਾਰੇ ਪਾਸੇ ਵਿਵਸਥਾ ਵਿਵਸਥਾ ਵੀ ਬੰਦ ਹੋ ਗਈਆਂ ਆਉਣੀਆਂ।
ਤੇ ਤੁਹਾਨੂੰ ਦਰਸ਼ਨ ਕਰਾਉਂਗੇ ਬਿਲਕੁਲ ਕੋਲੋਂ।
ਉਹ ਐਸਾ ਸਮਾਂ ਸੀ ਸਾਧ ਸੰਗਤ ਜੀ, ਪਤਾ ਨਹੀਂ ਕਿਵੇਂ ਉਹਨਾਂ ਸਿੱਖਾਂ ਨੇ ਕਿਵੇਂ ਸਾਧ ਸੰਗਤ ਜੀ ਵਾਜਾ ਵਾਲੇ ਨੇ ਇਹ ਕਲਾ ਖੇਡ ਵਰਤਾਈ, ਕਿਵੇਂ ਇਹ ਵਰਤਣ, ਕਿਵੇਂ ਝੱਲਣ ਦਾ ਤਾਕਤ ਸਮਾਂ ਦੇ ਬਖਸ਼, ਕਿਵੇਂ ਤਾਕਤ ਦੇ ਦਿੱਤੀ ਸਾਧ ਸੰਗਤ ਜੀ, ਜਿਹੜੇ ਮਰਜ਼ੀ ਬੜੇ ਸੀ ਰਹੋ ਵਿਚਾਰ।
ਸੋ ਸੋ
ਉਹ ਸਮਾਂ ਤੁਹਾਨੂੰ ਚੇਤੇ ਮਹਾਂਪੁਰਖ ਕਰਾਉਂਦੇ ਆ ਰਹੇ ਨੇ ਕਿਤਨੇ ਦਿਨਾਂ ਤੋਂ।
ਦਰਸ਼ਨ ਕਰੋ ਜੀ, ਸੇਵਾ ਅੱਜ ਵੀ ਉਸੇ ਤਰੀਕੇ ਨਾਲ ਚੱਲ ਰਹੀ ਹੈ ਨਿਰੰਤਰ।
ਐਸੇ ਤੱਕ ਦਾ ਸਾਧ ਸੰਗਤ ਜੀ ਸਮਾਂ ਆ ਗਿਆ ਸੀ।
ਹਰ ਸਾਲ ਰੱਥ ਦੀ ਸੇਵਾ ਕੀਤੀ ਜਾਂਦੀ ਹੈ।
ਬੜੇ ਦੁੱਖਾਂ ਦੇ ਵਿੱਚ ਸਾਧ ਸੰਗਤ ਜਾ ਰਹੇ ਨੇ।
ਸੋ
ਸੇਵੇ ਨੇ ਸਤਿਗੁਰੂ ਪਾਤਸ਼ਾਹ ਜੀ ਦੱਸਣਾ
ਦਰਸ਼ਨ ਖਾਸ ਤੌਰ ਤੇ ਤੁਹਾਨੂੰ ਖਾਸ
ਪਤਾ ਲੱਗਿਆ
ਦਰਸ਼ਨ ਕਰਵਾ ਰਹੇ ਆ ਜੀ ਨਗਰ ਕੀਰਤਨ ਦੇ, ਮਹਾਨ ਨਗਰ ਕੀਰਤਨ ਹੈ। ਸੋ ਗੁਰੂ ਮਹਾਰਾਜ ਦੀ ਸਵਾਰੀ ਉਸੇ ਤਰ੍ਹਾਂ ਅੱਜ ਵੀ ਅੱਗੇ ਅੱਗੇ ਪੰਜ ਪਿਆਰੇ ਸਾਹਿਬਾਨ, ਪੰਜ ਪਿਆਰੇ ਸਾਹਿਬਾਨ ਅੱਗੇ ਅੱਗੇ ਚੱਲ ਰਹੇ ਆ ਤੇ ਪਿੱਛੇ ਲੱਖਾਂ ਦੀ ਗਿਣਤੀ 'ਚ ਸੰਗਤ ਹੈ। ਇਹ ਉਸ ਦਿਨ ਦਾ ਪ੍ਰਤੀਕ ਹੈ ਜਦੋਂ ਸਾਹਿਬਜ਼ਾਦਿਆਂ ਨੂੰ ਲੈ ਕੇ ਗਏ ਸੀ ਗ੍ਰਿਫਤਾਰ ਕਰਕੇ, ਤਾਂ ਪਿੰਡ ਵਾਲਿਆਂ ਨੇ, ਨਥਮਲਪੁਰ ਪਿੰਡ ਵਾਲਿਆਂ ਨੇ ਸੇਵਾ ਕੀਤੀ ਸੀ ਰੱਥ ਦੀ, ਤੇ ਅੱਜ ਵੀ ਉਸੇ ਤਰ੍ਹਾਂ ਰੱਥ ਨਾਲ ਨਾਲ ਚੱਲਦੇ ਨੇ ਉਸ ਕਾਫਲੇ ਦੇ। ਸੋ ਅੱਜ ਵੀ ਆਪਣਾ ਸਮਰਪਣ ਉਹਨਾਂ ਨੇ ਉੱਦਾਂ ਹੀ ਰੱਖਿਆ, ਅੱਜ ਵੀ ਉਸੇ ਤਰ੍ਹਾਂ ਜਿਵੇਂ ਸੋ ਅੱਜ ਵੀ ਸੇਵਾ ਉਸੇ ਤਰ੍ਹਾਂ ਚੱਲ ਰਹੀ ਹੈ। ਸੰਗਤ ਦੇਖ ਲਓ, ਸ਼ਰਧਾ ਭਾਵਨਾ ਕਿੰਨੀ ਹੈ ਸੰਗਤ ਦੇ ਵਿੱਚ। ਨੇੜੇ ਤੋਂ ਦਰਸ਼ਨ ਕਰਾਵਾਂਗੇ ਤੁਹਾਨੂੰ ਹੋਰ।
ਕਿੰਨੀ ਗਿਣਤੀ ਸਾਡੀ?
ਸੋ
ਕਹਿੰਦਾ ਚਾਰ ਭਾਈ, ਦੋ ਮਾਰ ਦੇ।
ਕਿੰਨੇ ਹੀ ਲੰਗਰ ਲੱਗੇ ਹੋਏ ਨੇ।
ਜਿੱਦਣ ਬਾਜਾਂ ਵਾਲੇ ਨੇ ਅੰਮ੍ਰਿਤ ਬਖਸ਼ ਦਿੱਤਾ ਨੇ, ਉਦਣ ਸਾਡੀ ਗਿਣਤੀ ਹਜ਼ਾਰਾਂ 'ਚ ਹੋ ਗਈ ਆ।
ਸੰਗ
ਅਸੀਂ ਚਾਰ ਨਹੀਂ, ਹੁਣ ਤੇ ਹਜ਼ਾਰ ਹਾਂ ਹਜ਼ਾਰ ਮਰਦੇ ਨਹੀਂ।
ਸੋ ਤੁਹਾਨੂੰ ਦਰਸ਼ਨ ਕਰਾਵਾਂਗੇ, ਨੇੜਿਓਂ ਦਰਸ਼ਨ ਕਰਾਵਾਂਗੇ ਜਾ ਕੇ।
ਤੂੰ
ਇਸ ਤਰ੍ਹਾਂ ਸੰਗਤਾਂ ਸੇਵਾ 'ਚ ਲੱਗੀਆਂ ਹੋਈਆਂ ਨੇ।
ਆਂਦਾ ਬੱਚਿਓ ਵੇਖ ਲਓ ਝੂਠਾ ਨਾ। ਕਹਿੰਦਾ ਜਨਾਬ ਹੁਣ ਮੈਂ ਕਰਾਂ ਗੱਲ। ਕਹਿੰਦਾ ਬੱਚਿਓ ਚਲੋ ਮੰਨ ਲੈਂਦੇ
ਦਰਸ਼ਨ ਕਰੋ ਜੀ।
ਤੁਹਾਨੂੰ ਫੜ ਲਿਆ ਹੋਣਾ, ਤੁਹਾਡੇ ਦਿਲ ਦੇ ਵਿੱਚ ਕੀ ਜਿਹੜੇ ਗੱਲ ਦੱਸੇ ਜਾਓ ਮੰਨੋ ਹੋਣਾ ਤੇ ਇੰਜ ਹੋ ਜਾ, ਕੀ ਕਰੋਗੇ?
ਸੋ live ਚੱਲ ਰਹੇ ਆ। ਸੋ ਦਰਸ਼ਨ ਕਰ ਲਓ।
ਸਾਹਿਬਜ਼ਾਦੇ ਕਹਿੰਦੇ।